ਪੁਰਾਣੇ ਸਮੇਂ ਦੀ ਗੱਲ, ਜਦੋਂ ਪੱਗਬੱਟ ਭਾਈ ਆਪਦੇ ਸਕੇ ਭਾਈਆਂ ਤੋਂ ਵੀ ਵਧੀਆ ਰੋਲ ਨਿਭਾਉਂਦੇ ਸੀ, ਇੱਕ ਦੂਜੇ ਉੱਤੇ ਜਾਨਾਂ ਵਾਰਦੇ ਸੀ। ਉਸ ਸਮੇਂ ਦੀ ਗੱਲ ਇਹ ਹੁੰਦੀ ਸੀ ਕਿ ਪੱਗਬੱਟ ਭਾਈ ਆਪਦੇ ਭਾਈ ਨਾਲੋਂ ਵੀ ਵਧੀਆ ਹੁੰਦਾ ਸੀ। ਪਰ ਅੱਜ ਦਾ ਸਮਾਂ ਜਿਹੜਾ, ਇਹਦੇ ਵਿੱਚ ਕੀ ਹੋ ਗਿਆ ਕਿ ਸਾਰੇ ਡੁਪਲੀਕੇਟ ਪ੍ਰੇਮ, ਡੁਪਲੀਕੇਟ ਮਿੱਤਰ ਬਣ ਕੇ ਮਿੱਤਰਾਂ ਨੂੰ ਠੱਗਦੇ ਨੇ। ਉਸ ਤਰ੍ਹਾਂ ਦੀ ਬੋਲ ਜਨਾਬ ਰੇਵਤੀ ਪ੍ਰਸਾਦ ਸ਼ਰਮਾ ਜੀ ਦੀ ਕਲਮ ਤੋਂ ਨਿਕਲੇ ਹੋਏ ਇਹ ਇੰਜ ਸਰਵਣ ਕਰਨੇ।
ਹੋ ਵੇਖੋ ਦੁਨੀਆ ਦੀ ਰੀਤ, ਓਹੋ। ਖੁਦਗਰਜ਼ੀ ਪ੍ਰੀਤ, ਵਿੱਚੋਂ ਠੱਗ ਉੱਤੋਂ ਮੀਤ, ਦਿਲਦਾਰ ਅੱਜ ਦੇ। ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ, ਮੈਂ ਦੇਖੇ ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ।
ਓ ਪੈਸਾ ਹੋਵੇ ਜਿਹਦੇ ਕੋਲ, ਉਹਦੇ ਨਾਲ ਮਿੱਠਾ ਬੋਲ। ਅੱਛਾ। ਲੈਂਦੇ ਬਟੂਆ ਫਰੋਲ, ਹੁਸ਼ਿਆਰ ਅੱਜ ਦੇ। ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ, ਮੈਂ ਵੇਖੇ ਪੈਸੇ ਦੇ ਮਿੱਤਰ।
ਹੋ ਸੱਚਾ ਪਿਆਰ ਨੀ ਜਤਾਉਂਦੇ, ਕਰਜ਼ ਆਪਣੀ ਮਿਟਾਉਂਦੇ, ਫਿਰ ਭਾਲੇ ਨੀ ਥਿਆਉਂਦੇ, ਕੰਮ ਸਾਰੇ ਅੱਜ ਦੇ।
ਬੱਲੇ।
ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ, ਮੈਂ ਦੇਖੇ ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ।
ਹੋ ਕੀਤਾ ਪੈਸਾ ਪਰਧਾਨ, ਛੱਡ ਧਰਮ ਈਮਾਨ, ਮੁੱਲ ਵੇਚਦੇ ਵੇ ਆਣ ਅਹੁਦੇਦਾਰ ਅੱਜ ਦੇ।
ਅੱਛਾ। ਓ ਬੱਲੇ ਮੁੰਡਿਓ।
ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ, ਓ ਲੋਕੋ ਪੈਸੇ ਦੇ ਮਿੱਤਰ।
ਓ ਹੋਏ ਚੰਦਰੇ ਰਿਵਾਜ, ਕੁੜੀ ਪਿੱਛੋਂ ਪਹਿਲਾਂ ਦਾਜ, ਹੋਇਆ ਜ਼ਖਮੀ ਸਮਾਜ, ਝੂਠੇ ਪਿਆਰ ਅੱਜ ਦੇ।
ਓ ਬੱਲੇ ਮੁੰਡਿਆ।
ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ, ਮੈਂ ਦੇਖੇ ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ।
ਓ ਸੀਨੇ ਲਾਲਚਾਂ ਦੀ ਅੱਗ, ਲੈਂਦੇ ਮਿੱਤਰਾਂ ਨੂੰ ਠੱਗ, ਆਬਟੀ ਹੋਵੇ ਭਾਵੇਂ ਪੱਗ, ਦਿੰਦੇ ਮਾਰ ਅੱਜ ਦੇ।
ਅੱਛਾ।
ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ ਵੇ ਲੋਕੋ, ਪੈਸੇ ਦੇ ਮਿੱਤਰ।
ਓ ਹੋਈ ਫਿਰੇ ਆਪੋ ਧਾਪ, ਕੌਣ ਸੱਚ ਪੁੰਨ ਪਾਪ। ਹੋਈ ਫਿਰੇ ਆਪੋ ਧਾਪ, ਕੌਣ ਸੋਚੇ ਪੁੰਨ ਪਾਪ।
ਪੈਸਾ।
ਪੈਸਾ ਮਾਈ ਪੈਸਾ ਬਾਪ, ਇਹ ਵਿਚਾਰ ਅੱਜ ਦੇ।
ਵਾਹ ਜੀ ਵਾਹ, ਸ਼ਾਬਾਸ਼।
ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ ਮੈਂ ਦੇਖੇ, ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ।
ਉਹ ਸੱਚ ਰੇਵਤੀ ਸੁਣਾਵੇ, ਕੌਣ ਕਿਹਨੂੰ ਸਮਝਾਵੇ, ਮੁਖੋਂ ਰਾਮ ਰਾਮ ਗਾਵੇ, ਸੁਰੀ ਮਾਰ ਅੱਜ ਦੇ।
ਬੱਲੇ।
ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ ਮੈਂ ਦੇਖੇ, ਪੈਸੇ ਦੇ ਮਿੱਤਰ ਝੂਠੇ ਯਾਰ ਅੱਜ ਦੇ।